Jatt lok ਮੱਝਾਂ ਦਾ ਦੁੱਧ ਪੀਣਾ ਪਸੰਦ ਕਿਉਂ ਕਰਦੇ ਨੇ? ਤੁਸੀਂ ਵੇਖਣਾ ਕਿ ਜ਼ਿਆਦਾਤਰ ਜੱਟ ਜਿਹੜੇ ਨੇ ਉਹ ਮੱਝਾਂ ਦਾ ਹੀ ਦੁੱਧ ਪੀਂਦੇ ਨੇ, ਚਾਹ ਦੁੱਧ ਦੀ ਬਣਾਉਂਦੇ ਨੇ ਮੱਝਾਂ ਦੇ ਦੀ। ਆਪਣੇ ਬੱਚਿਆਂ ਨੂੰ ਮੱਝਾਂ ਦਾ ਦੁੱਧ, ਦਹੀਂ, ਘਿਓ ਜਾਂ ਇੱਥੋਂ ਤੱਕ ਕਿ ਲੱਸੀ ਪੀਣੀ ਵੀ ਉਹਹ ਪਹਿਲ ਦਿੰਦੇ ਨੇ ਕਿ ਹਮੇਸ਼ਾ ਮੱਝ ਦਾ ਦੁੱਧ ਦੀ ਹੀ ਲੱਸੀ ਪੀਣੀ ਚਾਹੀਦੀ, ਦੁੱਧ ਪੀਣਾ ਚਾਹੀਦਾ, ਹੋਰ ਕਿਸੇ ਪਸ਼ੂ ਦਾ ਨਹੀਂ ਪੀਣਾ ਚਾਹੀਦਾ। ਇਹ ਆਖਰਕਾਰ ਕਿਉਂ? ਇਹਦੇ ਪਿੱਛੇ ਕੀ ਸੱਚ ਆ? ਬਹੁਤ ਹੀ ਵਧੀਆ ਖੋਜ ਜਿਹੜੀ ਆ ਸਾਹਮਣੇ ਆਉਂਦੀ ਆ ਕਿ ਜਿਹੜੀ ਮੱਝ ਆ, ਇੱਕ ਤਾਂ ਉਹ ਗਰਮੀ ਦੇ ਮੌਸਮ ਨੂੰ ਵੀ ਬੜੇ ਆਰਾਮ ਨਾਲ ਬਰਦਾਸ਼ਤ ਕਰਦੀ ਆ ਤੇ ਸਰਦੀ ਦੇ ਮੌਸਮ ਨੂੰ ਵੀ ਬੜੇ ਆਰਾਮ ਨਾਲ ਬਰਦਾਸ਼ਤ ਕਰਦੀ ਆ। ਇਹ ਮੱਝ ਦਾ ਗੁਣ ਆ, ਮੱਝ ਦਾ ਸੁਭਾਅ ਆ। ਜਿਸ ਪਸ਼ੂ ਦਾ ਸੁਭਾਅ ਐਡਾ ਵਧੀਆ ਕਿ ਉਹ ਗਰਮੀ ਨੂੰ ਬਰਦਾਸ਼ਤ ਕਰ ਸਕਦਾ, ਸਰਦੀ ਨੂੰ ਬਰਦਾਸ਼ਤ ਕਰ ਸਕਦਾ, ਤੇ ਜਿਹੜਾ ਉਹਦਾ ਦੁੱਧ ਆ ਉਹ ਵੀ ਉਵੇਂ ਦੀ ਹੀ ਤਾਕਤ ਰੱਖਦਾ ਆ। ਜਦੋਂ ਪੰਜਾਬੀ ਲੋਕ, ਖਾਸ ਕਰਕੇ ਜੱਟ ਲੋਕ ਖੇਤਾਂ 'ਚ ਕੰਮ ਕਰਦੇ ਨੇ, ਭਾਵੇਂ ਕਿੰਨੀ ਗਰਮੀ ਹੋਵੇ ਉਹ ਬਰਦਾਸ਼ਤ ਕਰ ਲੈਂਦੇ ਨੇ, ਕਿੰਨੀ ਸਰਦੀ ਹੋਵੇ ਉਹ ਤਾਂ ਵੀ ਸਰਦੀ ਬਰਦਾਸ਼ਤ ਕਰ ਲੈਂਦੇ ਨੇ। ਜਦੋਂ ਕਿ ਦੂਜੇ ਪਸ਼ੂ ਜਿਹੜੇ ਨੇ ਉਹ ਮਾੜੀ ਜਿਹੀ ਵੀ ਗਰਮੀ ਹੋ ਜੇ ਤਾਂ ਉਹਨਾਂ ਲਈ ਬਹੁਤ ਔਖਾ ਹੋ ਜਾਂਦਾ, ਉਹ ਜੇ ਸਰਦੀ ਵੱਧ ਹੋ ਜੇ ਤਾਂ ਵੀ ਉਹਦੇ ਲਈ ਔਖਾ ਹੋ ਜਾਂਦਾ। ਦੂਸਰਾ, ਮੱਝ ਨੂੰ ਕਦੀ ਵੀ ਚਿੱਚੜ ਨਹੀਂ ਪੈਂਦੇ, ਮੱਝ ਨੂੰ ਕਦੀ ਵੀ ਇਹੋ ਜਿਹੀ ਕੋਈ ਬਿਮਾਰੀ ਨਹੀਂ ਲੱਗਦੀ ਜਿਹਦੇ ਨਾਲ ਉਹਦੇ ਦੁੱਧ ਤੇ ਮਾੜਾ ਅਸਰ ਪੈਂਦਾ ਹੋਵੇ। ਜਿਹੜੀ ਮੱਝ ਆ ਉਹ ਜਦੋਂ ਵੀ ਉਹਨੂੰ ਚੋਣ ਬੈਠ ਜਾਓ, ਜਦੋਂ ਉਹਦੀਆਂ ਧਾਰਾਂ ਕੱਢਣ ਬੈਠ ਜਾਓ, ਮੱਝ ਕਦੀ ਵੀ ਆਪਣਾ ਪਿਸ਼ਾਬ ਨਹੀਂ ਕਰੇਗੀ। ਇਹ ਮੱਝ ਦਾ ਬਹੁਤ ਵੱਡਾ ਗੁਣ ਆ ਕਿ ਮੱਝ ਜਿਹੜੇ ਦੋ ਥਣ ਧੋ ਲਏ ਤੇ ਉਸ ਦਾ ਮਤਲਬ ਹੈ ਕਿ ਓਨਾ ਚਿਰ ਉਹ ਨਾ ਤਾਂ ਕੋਈ ਇਹੋ ਜਿਹਾ ਫੋਰਸ ਕਰੇਗੀ, ਨਾ ਉਹ ਪਿਸ਼ਾਬ ਕਰੇਗੀ, ਤਾਂ ਕਿ ਉਹਦੀ ਕੋਈ ਵੀ ਬੂੰਦ ਦੁੱਧ ਦੇ ਵਿੱਚ ਮਿਕਸ ਨਾ ਹੀ ਹੁੰਦੀ। ਇਸ ਕਰਕੇ ਜਿਹੜੇ ਜ਼ਮੀਂਦਾਰ ਲੋਕ ਨੇ, ਜੱਟ ਲੋਕ ਨੇ, ਉਹ ਮੱਝ ਦਾ ਦੁੱਧ ਪੀਣਾ ਜ਼ਿਆਦਾ ਪਸੰਦ ਵੀ ਕਰਦੇ ਨੇ। ਜਦੋਂ ਕਿ ਦੂਜਾ ਪਸ਼ੂ ਜਦੋਂ ਤੁਸੀਂ ਚੋਵੋਗੇ, ਜਦੋਂ ਉਹਦੀਆਂ ਧਾਰਾਂ ਕੱਢਣ ਲੱਗ ਪੋਗੇ, ਉਸੇ ਵੇਲੇ ਹੀ ਉਹਨੇ ਵਿੱਚ ਪਿਸ਼ਾਬ ਕਰ ਦੇਣਾ, ਉਹਦੀਆਂ ਬਹੁਤ ਸਾਰੀਆਂ ਬੂੰਦਾਂ ਜਿਹੜੀਆਂ ਨੇ ਉਹਦੇ ਵਿੱਚ ਪੈ ਜਾਂਦੀਆਂ। ਇਹਤੋਂ ਇਲਾਵਾ ਜਿਹੜੀ ਮੱਝ ਆ ਉਹ ਕਦੀ ਵੀ ਆਪਣਾ ਪਿਸ਼ਾਬ ਨਹੀਂ ਪੀਂਦੀ, ਜਦੋਂ ਕਿ ਇਹਦੇ ਮੁਕਾਬਲੇ ਜਿਹੜਾ ਦੂਜਾ ਪਸ਼ੂ ਹੋਵੇਗਾ ਉਹ ਆਪਣਾ ਪਿਸ਼ਾਬ ਪੀਵੇਗਾ। ਤੁਸੀਂ ਉਹਨਾਂ ਨੂੰ ਬੜੀ ਵਾਰਾਂ ਵੇਖਿਆ ਹੋਵੇਗਾ। ਇਸ ਕਰਕੇ ਜੱਟ ਪਰਿਵਾਰ ਜਿਹੜੇ ਨੇ ਉਹ ਮੱਝਾਂ ਨੂੰ ਜ਼ਿਆਦਾ ਪਹਿਲ ਦਿੰਦੇ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਕਾਰਨ ਹੈਗੇ ਨੇ ਕਿ ਜਿਹੜੀਆਂ ਮੱਝਾਂ ਨੇ ਇਹਨਾਂ ਦਾ ਦੁੱਧ ਭਾਰਾ ਹੋਣ ਕਰਕੇ, ਯਾਨੀ ਕਿ ਇਹਦੇ ਵਿੱਚ ਜ਼ਿਆਦਾ ਫੈਟ ਹੋਣ ਕਰਕੇ, ਜ਼ਿਆਦਾ ਮਿਨਰਲਸ ਹੋਣ ਕਰਕੇ, ਜ਼ਿਆਦਾ ਪ੍ਰੋਟੀਨ ਹੋਣ ਕਰਕੇ, ਜ਼ਿਆਦਾ ਕੈਲਸ਼ੀਅਮ ਹੋਣ ਕਰਕੇ ਉਹ ਇਹਨੂੰ ਪਹਿਲ ਦਿੰਦੇ ਨੇ, ਕਿਉਂਕਿ ਇਹ ਦੁੱਧ ਭਾਰਾ ਹੁੰਦਾ। ਭਾਰੇ ਤੋਂ ਭਾਵ ਕਿ ਇਹਦੇ 'ਚ ਜਿਹੜੀ ਇਹ ਤਾਕਤ ਬਹੁਤ ਜ਼ਿਆਦਾ ਹੁੰਦੀ ਆ। ਨਾਲ ਦੀ ਨਾਲ ਹੀ ਇਹਦੇ ਨਾਲ ਗੰਜਾਪਨ ਨਹੀਂ ਆਉਂਦਾ, ਇਹਦੇ ਨਾਲ ਅੱਖਾਂ ਦੀ ਰੋਸ਼ਨੀ ਬਹੁਤ ਵਧੀਆ ਰਹਿੰਦੀ ਆ, ਦੰਦ ਨਹੀਂ ਖਰਾਬ ਹੁੰਦੇ, ਜੋੜਾਂ ਹੱਡੀਆਂ ਦੇ ਜੋੜ ਨਹੀਂ ਖਰਾਬ ਹੁੰਦੇ। ਜਦੋਂ ਦੇ ਬਹੁਤ ਸਾਰੇ ਲੋਕਾਂ ਨੇ ਇਹਨੂੰ ਛੱਡ ਦਿੱਤਾ ਪੀਣਾ ਮੱਝ ਦੇ ਦੁੱਧ ਨੂੰ, ਉਦੋਂ ਦੀਆਂ ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਆਪਣੇ ਆਪ ਹੀ ਲੱਗਣ ਲੱਗ ਪਈਆਂ ਨੇ। ਇਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਜ਼ਿਮੀਂਦਾਰ ਜੱਟ ਭਰਾ ਨੇ, ਉਹ ਹਮੇਸ਼ਾ ਆਪਣੇ ਘਰ 'ਚ ਉਹਨਾਂ ਕੋਈ ਹੋਰ ਪਸ਼ੂ ਵੀ ਰੱਖਿਆ ਹੋਊਗਾ, ਲੇਕਿਨ ਉਹਦਾ ਦੁੱਧ ਘਰ 'ਚ ਨਹੀਂ ਵਰਤਣਗੇ, ਹਮੇਸ਼ਾ ਮੱਝ ਦਾ ਹੀ ਦੁੱਧ ਵਰਤਣਗੇ, ਕਿਉਂਕਿ ਉਹ ਜਾਣਦੇ ਨੇ ਕਿ ਮੱਝ ਦਾ ਦੁੱਧ ਜਿਹੜਾ ਆ ਇਹ ਬਹੁਤ ਹੀ ਵਧੀਆ। ਬਾਬੇ ਨਾਨਕ ਨੇ ਵੀ ਮੱਝਾਂ ਚਾਰੀਆਂ ਸਨ, ਬਾਬੇ ਨਾਨਕ ਨੇ ਵੀ ਮੱਝਾਂ ਦਾ ਦੁੱਧ ਪੀਤਾ ਆ। ਇਸ ਕਰਕੇ ਪੰਜਾਬੀ ਜਿਹੜੇ ਨੇ ਉਹ ਭਾਵੇਂ ਕਿਸੇ ਵੀ ਧਰਮ ਨੂੰ ਮੰਨਦੇ ਹੋਣ, ਭਾਵੇਂ ਕਿਸੇ ਵੀ ਧਰਮ ਨਾਲ ਜੁੜੇ ਹੋਣ, ਲੇਕਿਨ ਜਿਹੜੇ ਲੋਕ ਪੰਜਾਬੀ ਨੇ, ਜਿਹਨੂੰ ਆਪਾਂ ਜੱਟ ਕਹਿੰਦੇ ਆਂ, ਉਹ ਲੋਕ ਹਮੇਸ਼ਾ ਜਿਹੜੇ ਨੇ ਮੱਝਾਂ ਦਾ ਹੀ ਦੁੱਧ ਪੀਂਦੇ ਨੇ। ਇਹ ਗੱਲ ਹਰ ਇੱਕ ਪੰਜਾਬੀ ਬੜੇ ਆਰਾਮ ਨਾਲ ਜ਼ਿਮੀਂਦਾਰ ਜਾਣਦਾ ਆ। ਮੈਂ ਸਮਝਦਾ ਕਿ ਸਾਡੇ ਲੋਕਾਂ ਨੂੰ ਵੀ ਮੱਝਾਂ ਦਾ ਦੁੱਧ ਪੀਣਾ ਚਾਹੀਦਾ। ਮੱਝਾਂ ਦਾ ਦੁੱਧ ਸਿਹਤ ਲਈ ਬਹੁਤ ਵਧੀਆ ਹੁੰਦਾ। ਅਸੀਂ ਆਪ ਖੁਦ ਮੱਝਾਂ ਦਾ ਦੁੱਧ ਹੀ ਪੀਣਾ ਪਸੰਦ ਕਰਦੇ ਹਾਂ। ਮੱਝ ਦੇ ਦੁੱਧ 'ਚੋਂ ਕੋਈ ਮਾੜੀ ਸਮੈਲ ਨਹੀਂ ਆਉਂਦੀ। ਮੱਝ ਦੇ ਦੁੱਧ ਦੀ ਖੁਸ਼ਬੂ ਬਹੁਤ ਵਧੀਆ ਹੋਏਗੀ। ਲੇਕਿਨ ਜੇ ਦੂਸਰੇ ਪਸ਼ੂ ਦਾ ਤੁਸੀਂ ਦੁੱਧ ਪੀਵੋਗੇ, ਉਹਦੇ 'ਚ ਤੁਹਾਨੂੰ ਹੋਰ ਤਰ੍ਹਾਂ ਦੀ ਸਮੈਲ ਆਵੇਗੀ, ਯਾਨੀ ਕਿ ਉਹ ਮੱਝ ਦੇ ਦੁੱਧ ਨਾਲੋਂ ਸਮੈਲ ਬਹੁਤ ਹੋਰ ਤਰ੍ਹਾਂ ਦੀ ਲੱਗੇਗੀ। ਇੱਥੇ ਮੇਰਾ ਕਿਸੇ ਹੋਰ ਪਸ਼ੂ ਦਾ ਨਾਂ ਲੈਣਾ ਕੋਈ ਮਤਲਬ ਨਹੀਂ ਆ, ਹੋਰ ਬਹੁਤ ਸਾਰੇ ਪਸ਼ੂ ਹੈਗੇ ਨੇ, ਲੇਕਿਨ ਆਪਾਂ ਗੱਲ ਸਿਰਫ ਇੱਕ ਮੱਝ ਦੇ ਦੁੱਧ ਦੀ ਕਰ ਰਹੇ ਹਾਂ ਕਿ ਜਿਹੜੇ ਜ਼ਿਮੀਂਦਾਰ ਲੋਕ ਨੇ, ਉਹ ਇਸੇ ਕਰਕੇ ਸਿਹਤਮੰਦ ਨੇ, ਇਸੇ ਕਰਕੇ ਚੁਸਤ ਫੁਰਤ ਰਹਿੰਦੇ ਨੇ, ਇਸੇ ਕਰਕੇ ਉਹ ਦਲੇਰ ਨੇ, ਇਸੇ ਕਰਕੇ ਹੀ ਉਹਨਾਂ ਦੇ ਵਿੱਚ ਲੰਬੀ ਉਮਰ ਜਿਉਣ ਦਾ ਜਜ਼ਬਾ ਆ, ਕਿਉਂਕਿ ਉਹ ਮੱਝ ਦਾ ਹੀ ਦੁੱਧ ਪੀਂਦੇ ਨੇ। ਉਹ ਭਾਵੇਂ ਕਿਤੇ ਵੀ ਚਲੇ ਜਾਣ, ਹਮੇਸ਼ਾ ਮੱਝ ਨੂੰ ਹੀ ਪਹਿਲ ਦੇਣਗੇ। ਮੈਂ ਸਮਝਦਾ ਜੋ ਕੁਦਰਤ ਨੇ ਮੱਝ ਨੂੰ ਪੈਦਾ ਕੀਤਾ ਆ, ਜਿਹੜੇ ਸਾਡਾ ਇਹ ਇਲਾਕਾ ਆ, ਇੱਥੇ ਸਾਨੂੰ ਮੱਝ ਦੇ ਦੁੱਧ ਨੂੰ ਪਹਿਲ ਦੇਣੀ ਚਾਹੀਦੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵੱਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।